ਪਾਠ ਅੱਠਵਾਂ, ਲਿੰਗ। ਲਿੰਗ। ਸਾਡੇ ਆਲੇ ਦੁਆਲੇ ਰਹਿੰਦੇ ਮਨੁੱਖ, ਜੀਵ ਜੰਤੂ ਅਤੇ ਬੇਜਾਨ ਚੀਜ਼ਾਂ ਦੋ ਰੂਪਾਂ ਵਿੱਚ ਦਿਖਾਈ ਦਿੰਦੀਆਂ ਹਨ। ਇੱਕ ਰੂਪ ਹੈ ਨਰ ਅਤੇ ਦੂਜਾ ਰੂਪ ਹੈ ਮਾਦਾ। ਪੰਜਾਬੀ ਵਿਆਕਰਨ ਵਿੱਚ ਇਹ ਲਿੰਗ ਹਨ। ਲਿੰਗ ਦੀ ਪਰਿਭਾਸ਼ਾ: ਸ਼ਬਦ ਦੇ ਜਿਸ ਰੂਪ ਤੋਂ ਇਹ ਪਤਾ ਲੱਗੇ ਕਿ ਉਹ ਪੁਰਖ ਜਾਤੀ ਨਾਲ ਸੰਬੰਧ ਰੱਖਦਾ ਹੈ ਜਾਂ ਇਸਤਰੀ ਜਾਤੀ ਨਾਲ, ਉਸ ਨੂੰ ਲਿੰਗ ਆਖਦੇ ਹਨ। ਵੇਖੋ, ਪੜ੍ਹੋ ਅਤੇ ਸਮਝੋ। ਲੜਕਾ, ਲੜਕੀ, ਕੁੱਕੜ, ਕੁੱਕੜੀ, ਬਲਦ, ਗਾਂ। ਲਿੰਗ ਦੀਆਂ ਕਿਸਮਾਂ। ਪੰਜਾਬੀ ਵਿਆਕਰਨ ਵਿੱਚ ਲਿੰਗ ਦੋ ਹਨ: ਪੁਲਿੰਗ, ਇਸਤਰੀ ਲਿੰਗ। ਪੁਲਿੰਗ: ਜਿਨ੍ਹਾਂ ਸ਼ਬਦਾਂ ਤੋਂ ਮਰਦ ਜਾਂ ਨਰ ਹੋਣ ਬਾਰੇ ਪਤਾ ਲੱਗੇ, ਉਹਨਾਂ ਨੂੰ ਪੁਲਿੰਗ ਆਖਦੇ ਹਨ, ਜਿਵੇਂ ਆਦਮੀ, ਕਬੂਤਰ, ਤੋਤਾ, ਮੋਰ, ਮੁੰਡਾ ਆਦਿ। ਇਸਤਰੀ ਲਿੰਗ: ਜਿਨ੍ਹਾਂ ਸ਼ਬਦਾਂ ਤੋਂ ਇਸਤਰੀ ਜਾਂ ਮਾਦਾ ਹੋਣ ਬਾਰੇ ਪਤਾ ਲੱਗੇ, ਉਹਨਾਂ ਨੂੰ ਇਸਤਰੀ ਲਿੰਗ ਆਖਦੇ ਹਨ, ਜਿਵੇਂ ਔਰਤ, ਕਬੂਤਰੀ, ਤੋਤੀ, ਮੋਰਨੀ, ਤਿੱਤਰੀ, ਕੁੜੀ ਆਦਿ। ਲਿੰਗ ਬਦਲੀ: ਜਦੋਂ ਪੁਲਿੰਗ ਸ਼ਬਦਾਂ ਨੂੰ ਇਸਤਰੀ ਲਿੰਗ ਅਤੇ ਇਸਤਰੀ ਲਿੰਗ ਸ਼ਬਦਾਂ ਨੂੰ ਪੁਲਿੰਗ ਵਿੱਚ ਬਦਲਿਆ ਜਾਂਦਾ ਹੈ, ਤਾਂ ਉਸ ਨੂੰ ਲਿੰਗ ਬਦਲੀ ਆਖਦੇ ਹਨ। ਇਹ ਲਿੰਗ ਬਦਲੀ ਕੁਝ ਨਿਯਮਾਂ ਤੇ ਆਧਾਰਿਤ ਹੁੰਦੀ ਹੈ। ਪੁਲਿੰਗ ਸ਼ਬਦਾਂ ਦੇ ਅਖੀਰ ਵਿੱਚ ਬਿਹਾਰੀ ਲਗਾ ਕੇ। ਪੁਲਿੰਗ ਇਸਤਰੀ ਲਿੰਗ: ਕੁੱਕੜ, ਕੁੱਕੜੀ, ਘੁਮਿਆਰ, ਘੁਮਿਆਰੀ, ਕਬੂਤਰ, ਕਬੂਤਰੀ, ਹਿਰਨ, ਹਿਰਨੀ, ਗੁੱਜਰ, ਗੁੱਜਰੀ, ਪੁੱਤਰ, ਪੁੱਤਰੀ, ਵੱਡਾ, ਵੱਡੀ, ਤਰਖਾਣ, ਤਰਖਾਣੀ, ਮੱਛ, ਮੱਛੀ, ਬ੍ਰਾਹਮਣ, ਬ੍ਰਾਹਮਣੀ, ਜੱਟ, ਜੱਟੀ, ਦਾਸ, ਦਾਸੀ, ਬਾਂਦਰ, ਬਾਂਦਰੀ, ਪਠਾਣ, ਪਠਾਣੀ। ਪੁਲਿੰਗ ਸ਼ਬਦ ਦੇ ਅੰਤਲੇ ਅੱਖਰ ਨਾਲ ਨੀ ਵਧਾ ਕੇ। ਪੁਲਿੰਗ ਇਸਤਰੀ ਲਿੰਗ: ਮੋਰ, ਮੋਰਨੀ, ਚੋਰ, ਚੋਰਨੀ, ਜਾਦੂਗਰ, ਜਾਦੂਗਰਨੀ, ਸੇਵਾਦਾਰ, ਸੇਵਾਦਾਰਨੀ, ਨੰਬਰਦਾਰ, ਨੰਬਰਦਾਰਨੀ, ਠੇਕੇਦਾਰ, ਠੇਕੇਦਾਰਨੀ, ਸ਼ੇਰ, ਸ਼ੇਰਨੀ, ਸੂਰ, ਸੂਰਨੀ, ਸਰਦਾਰ, ਸਰਦਾਰਨੀ, ਫਕੀਰ, ਫਕੀਰਨੀ, ਬਾਜ਼ੀਗਰ, ਬਾਜ਼ੀਗਰਨੀ, ਸੂਬੇਦਾਰ, ਸੂਬੇਦਾਰਨੀ। ਪੁਲਿੰਗ ਸ਼ਬਦ ਦੇ ਅੰਤਲੇ ਅੱਖਰ ਨਾਲ ਣਾਣੇ ਬਿਹਾਰੀ ਣੀ ਵਧਾ ਕੇ। ਪੁਲਿੰਗ ਇਸਤਰੀ ਲਿੰਗ: ਸੰਤ, ਸੰਤਣੀ, ਸਾਧ, ਸਾਧਣੀ, ਰਾਗ, ਰਾਗਣੀ, ਸੱਪ, ਸੱਪਣੀ, ਭਗਤ, ਭਗਤਣੀ, ਊਠ, ਊਠਣੀ, ਕੁੜਮ, ਕੁੜਮਣੀ, ਭੀਲ, ਭੀਲਣੀ। ਪੁਲਿੰਗ ਸ਼ਬਦ ਦੇ ਅੰਤ ਵਿੱਚ ਐੜੇ ਕੰਨਾ ਣਾਣੇ ਬਿਹਾਰੀ ਆਣੀ ਵਧਾ ਕੇ। ਨੌਕਰ, ਨੌਕਰਾਣੀ, ਦਿਓਰ, ਦਿਓਰਾਣੀ, ਮਾਸਟਰ, ਮਾਸਟਰਾਣੀ, ਪੰਡਤ, ਪੰਡਤਾਣੀ, ਡਾਕਟਰ, ਡਾਕਟਰਾਣੀ, ਸੇਠ, ਸੇਠਾਣੀ, ਜੇਠ, ਜੇਠਾਣੀ, ਪੁਰੋਹਿਤ, ਪੁਰੋਹਿਤਾਣੀ। ਪੁਲਿੰਗ ਸ਼ਬਦ ਦੇ ਅੰਤਲੇ ਅੱਖਰ ਨਾਲ ਕੰਨਾ ਲਗਾ ਕੇ। ਪੁਲਿੰਗ ਇਸਤਰੀ ਲਿੰਗ।
ਲੇਖਕ, ਲੇਖਕਾ, ਸੰਪਾਦਕ, ਸੰਪਾਦਕਾ, ਪਾਠਕ, ਪਾਠਕਾ, ਅਧਿਆਪਕ, ਅਧਿਆਪਕਾ, ਗਾਇਕ, ਗਾਇਕਾ, ਨਾਇਕ, ਨਾਇਕਾ। ਪੁਲਿੰਗ ਸ਼ਬਦਾਂ ਦੇ ਅੰਤਲੇ ਅੱਖਰ ਨਾਲ ੜਾੜੇ ਬਿਹਾਰੀ ੜੀ ਵਧਾ ਕੇ। ਪੁਲਿੰਗ ਇਸਤਰੀ ਲਿੰਗ ਬਾਲ, ਬਾਲੜੀ, ਸੰਦੂਕ, ਸੰਦੂਕੜੀ, ਚੰਮ, ਚਮੜੀ, ਸੂਤ, ਸੂਤੜੀ। ਜੇ ਪੁਲਿੰਗ ਸ਼ਬਦ ਦੇ ਅੰਤਲੇ ਅੱਖਰ ਨਾਲ ਕੰਨਾ ਲੱਗਾ ਹੋਵੇ ਤਾਂ ਕੰਨੇ ਦੀ ਥਾਂ ਬਿਹਾਰੀ ਲਗਾ ਕੇ। ਪੁਲਿੰਗ ਇਸਤਰੀ ਲਿੰਗ ਮਾਮਾ, ਮਾਮੀ, ਦਾਦਾ, ਦਾਦੀ, ਭੁੱਖਾ, ਭੁੱਖੀ, ਬੋਤਾ, ਬੋਤੀ, ਘੋੜਾ, ਘੋੜੀ, ਚਾਚਾ, ਚਾਚੀ, ਕਾਕਾ, ਕਾਕੀ, ਖੋਤਾ, ਖੋਤੀ, ਝੋਟਾ, ਝੋਟੀ, ਨਾਨਾ, ਨਾਨੀ। ਜੇ ਪੁਲਿੰਗ ਸ਼ਬਦਾਂ ਦੇ ਅੰਤ ਵਿੱਚ ਕੰਨਾ ਲੱਗਾ ਹੋਵੇ ਤਾਂ ਕੰਨਾ ਹਟਾ ਕੇ ਨੰਨਾ ਜਾਂ ਣਾਣਾ ਲਗਾ ਕੇ। ਪੁਲਿੰਗ ਇਸਤਰੀ ਲਿੰਗ ਕਸੇਰਾ, ਕਸੇਰਨ, ਸਪੇਰਾ, ਸਪੇਰਨ, ਲਾਹੌਰੀਆ, ਲਾਹੌਰਨ, ਪਸ਼ੌਰੀਆ, ਪਸ਼ੌਰਨ, ਲੁਟੇਰਾ, ਲੁਟੇਰਨ, ਵਣਜਾਰਾ, ਵਣਜਾਰਨ, ਦੁਆਬੀਆ, ਦੁਆਬਣ, ਪੂਰਬੀਆ, ਪੂਰਬਣ। ਜਿਨ੍ਹਾਂ ਪੁਲਿੰਗ ਸ਼ਬਦਾਂ ਦੇ ਅੰਤ ਵਿੱਚ ਬਿਹਾਰੀ ਹੋਵੇ ਤਾਂ ਬਿਹਾਰੀ ਹਟਾ ਕੇ ਣਾਣਾ ਲਗਾ ਕੇ। ਪੁਲਿੰਗ ਇਸਤਰੀ ਲਿੰਗ ਪੰਜਾਬੀ, ਪੰਜਾਬਣ, ਧੋਬੀ, ਧੋਬਣ, ਮੋਚੀ, ਮੋਚਣ, ਬੰਗਾਲੀ, ਬੰਗਾਲਣ, ਮਾਲੀ, ਮਾਲਣ, ਸਾਥੀ, ਸਾਥਣ। ਜਿਨ੍ਹਾਂ ਪੁਲਿੰਗ ਸ਼ਬਦਾਂ ਦੇ ਅੰਤ ਵਿੱਚ ਬਿਹਾਰੀ ਹੋਵੇ, ਉੱਥੇ ਬਿਹਾਰੀ ਦੀ ਥਾਂ ਐੜੇ ਕੰਨਾ ਣਾਣੇ ਬਿਹਾਰੀ ਆਣੀ ਲਗਾ ਕੇ। ਪੁਲਿੰਗ ਇਸਤਰੀ ਲਿੰਗ ਭਾਈ, ਭਾਈਆਣੀ, ਚੌਧਰੀ, ਚੌਧਰਾਣੀ, ਖੱਤਰੀ, ਖੱਤਰਾਣੀ, ਦਰਜ਼ੀ, ਦਰਜ਼ਾਣੀ। ਜਿਨ੍ਹਾਂ ਪੁਲਿੰਗ ਸ਼ਬਦਾਂ ਦੇ ਅੰਤਲੇ ਅੱਖਰ ਨੂੰ ਬਿਹਾਰੀ ਲੱਗੀ ਹੋਵੇ, ਉੱਥੇ ਇਣ ਲਗਾ ਕੇ। ਪੁਲਿੰਗ ਇਸਤਰੀ ਲਿੰਗ ਨਾਈ, ਨਾਇਣ, ਈਸਾਈ, ਈਸਾਇਣ, ਕਸਾਈ, ਕਸਾਇਣ, ਹਲਵਾਈ, ਹਲਵਾਇਣ। ਕੁਝ ਪੁਲਿੰਗ ਸ਼ਬਦਾਂ ਤੇ ਕੋਈ ਵੀ ਨਿਯਮ ਲਾਗੂ ਨਹੀਂ ਹੁੰਦਾ। ਪੁਲਿੰਗ ਇਸਤਰੀ ਲਿੰਗ ਨਰ, ਮਾਦਾ, ਕਵੀ, ਕਵਿੱਤਰੀ, ਉੱਲੂ, ਬਤੌਰੀ, ਬਲਦ, ਗਾਂ, ਪੁਰਖ, ਇਸਤਰੀ, ਮੁੰਡਾ, ਕੁੜੀ, ਕਾਂ, ਕਾਉਣੀ, ਸਹੁਰਾ, ਸੱਸ, ਤਾਇਆ, ਤਾਈ, ਭਰਾ, ਭੈਣ, ਭਰਜਾਈ, ਦਿਓ, ਪਰੀ, ਗੱਭਰੂ, ਮੁਟਿਆਰ, ਬਾਦਸ਼ਾਹ, ਮਲਕਾ, ਰਾਜਾ, ਰਾਣੀ, ਜਵਾਈ, ਧੀ, ਪਿਓ, ਮਾਂ, ਫੁੱਫੜ, ਭੂਆ, ਪਿਤਾ, ਮਾਤਾ, ਵਰ, ਕੰਨਿਆ, ਮਾਸੜ, ਮਾਸੀ, ਮਿੱਤਰ, ਸਹੇਲੀ, ਨਵਾਬ, ਬੇਗਮ, ਆਦਮੀ, ਔਰਤ, ਝੋਟਾ, ਮੱਝ। ਕੁਝ ਸ਼ਬਦਾਂ ਦੀ ਲਿੰਗ ਬਦਲੀ ਨਹੀਂ ਹੋ ਸਕਦੀ, ਉਹ ਪੁਲਿੰਗ ਸ਼ਬਦ ਪੁਲਿੰਗ ਹੀ ਰਹਿੰਦੇ ਹਨ ਤੇ ਇਸਤਰੀ ਲਿੰਗ ਸ਼ਬਦ ਇਸਤਰੀ ਲਿੰਗ, ਜਿਵੇਂ ਪੁਲਿੰਗ ਸੂਰਜ, ਸਮੁੰਦਰ, ਪਾਣੀ, ਤੇਲ, ਦੁੱਧ, ਮੀਂਹ, ਗੁੱਸਾ, ਸੋਨਾ ਆਦਿ। ਇਸਤਰੀ ਲਿੰਗ ਹਵਾ, ਅੱਗ, ਰੇਤ, ਬਿਜਲੀ, ਜਮਾਤ, ਧਰਤੀ, ਬਰਫ਼, ਮਿੱਟੀ ਆਦਿ।
ਆਓ ਦੁਹਰਾਈਏ। ਨਰ ਜਾਂ ਮਾਦਾ ਦਾ ਭੇਦ ਦੱਸਣ ਵਾਲੇ ਸ਼ਬਦ ਲਿੰਗ ਅਖਵਾਉਂਦੇ ਹਨ। ਪੁਰਖਾਂ ਬਾਰੇ ਦੱਸਣ ਵਾਲੇ ਸ਼ਬਦ ਪੁਲਿੰਗ ਅਤੇ ਇਸਤਰੀਆਂ ਬਾਰੇ ਦੱਸਣ ਵਾਲੇ ਸ਼ਬਦ ਇਸਤਰੀ ਲਿੰਗ ਅਖਵਾਉਂਦੇ ਹਨ। ਜਦੋਂ ਪੁਲਿੰਗ ਸ਼ਬਦਾਂ ਨੂੰ ਇਸਤਰੀ ਲਿੰਗ ਅਤੇ ਇਸਤਰੀ ਲਿੰਗ ਸ਼ਬਦਾਂ ਨੂੰ ਪੁਲਿੰਗ ਵਿੱਚ ਬਦਲਿਆ ਜਾਂਦਾ ਹੈ, ਤਾਂ ਉਸ ਨੂੰ ਲਿੰਗ ਬਦਲੀ ਆਖਦੇ ਹਨ। ਲਿੰਗ ਬਦਲੀ ਕੁਝ ਨਿਯਮਾਂ ਦੇ ਤਹਿਤ ਕੀਤੀ।